ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। My life channel ਤੇ ਤੁਹਾਡਾ ਸਵਾਗਤ ਆ। ਅੱਜ ਮੈਂ ਬਣਾਈ ਆ ਸਟਫ ਮੈਂਗੋ ਕੁਲਫੀ, ਜੋ ਕਿ ਬਣ ਕੇ ਬਹੁਤ ਹੀ ਸਵਾਦ, ਮਿੱਠੀ ਤੇ ਠੰਡੀ ਹੈ, ਜਿਸ ਨੂੰ ਬਣਾਉਣ ਦੇ ਲਈ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਨੂੰ ਬਣਾਉਣ ਦੇ ਲਈ ਮੈਂ ਅੱਧਾ ਕਿਲੋ ਮੱਝ ਦਾ ਦੁੱਧ ਲਿਆ, ਜਿਸ ਨੂੰ ਕਿ ਲੋਣੇ ਦੇ ਵਿੱਚ ਪਾ ਕੇ ਚੁੱਲ੍ਹੇ 'ਤੇ ਰੱਖ ਲਿਆ ਤੇ ਆਪਾਂ ਨੂੰ ਅੱਗ ਦੇ ਸੇਕ 'ਤੇ ਖੁਰਚਣੇ ਦੀ ਮਦਦ ਦੇ ਨਾਲ ਹਿਲਾਉਂਦੇ ਹੋਏ, ਜਿਸ ਤਰ੍ਹਾਂ ਖੋਆ ਕੱਢਦੇ ਹਾਂ, ਗਾੜ੍ਹਾ ਕਰ ਲਵਾਂਗੇ, ਜੋ ਕਿ ਆਪਣੀ ਇੱਕ ਤਰ੍ਹਾਂ ਦੀ ਰਬੜੀ ਹੋਊਗੀ, ਉਸ ਦੀ ਤਰ੍ਹਾਂ ਬਣ ਕੇ ਤਿਆਰ ਹੋਊਗਾ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ। ਇਹਦੇ ਵਿੱਚ ਪਾਇਆ ਮੈਨੇ ਕੱਟੇ ਹੋਏ ਡਰਾਈ ਫਰੂਟਸ, ਜਿਵੇਂ ਕਿ ਬਦਾਮ, ਇੱਕ ਤੋਂ ਦੋ ਛੋਟੀ ਇਲਾਇਚੀ, ਥੋੜ੍ਹੇ ਕਾਜੂ। ਹੁਣ ਆਪਾਂ ਉਹਨੂੰ ਪਾ ਕੇ ਖੁਰਚਣੇ ਨਾਲ ਹਿਲਾ ਹਿਲਾ ਕੇ 10 ਤੋਂ 15 ਮਿੰਟ ਤੱਕ ਇਸ ਨੂੰ ਗਾੜ੍ਹਾ ਕਰਦੇ ਜਾਵਾਂਗੇ। ਜਿਵੇਂ ਕਿ ਆਪਾਂ ਖੋਆ ਬਣਾਉਂਦੇ ਹੁੰਦੇ ਹਾਂ ਸਰਦੀਆਂ ਦੇ ਵਿੱਚ। ਹੁਣ ਆਪਣਾ ਦੁੱਧ ਥੋੜ੍ਹਾ ਗਾੜ੍ਹਾ ਹੁੰਦਾ ਜਾ ਰਿਹਾ, ਆਪਾਂ ਦੇਖਦੇ ਰਹਿੰਦੇ ਹਾਂ ਚੱਕ ਕੇ। ਦੇਖੋ, ਲਓ ਜੀ, ਹੁਣ ਇਹ ਬਣ ਕੇ ਤਿਆਰ ਆ। ਆਪਾਂ ਇਹਨੂੰ ਨੀਚੇ ਉਤਾਰ ਲਾਂਗੇ ਚੁੱਲ੍ਹੇ ਤੋਂ। ਨੀਚੇ ਉਤਾਰਨ ਤੋਂ ਬਾਅਦ ਆਪਾਂ ਆਪਣੀ ਟੇਸਟ ਦੇ ਅਨੁਸਾਰ ਇਹਦੇ 'ਚ ਪਾਵਾਂਗੇ ਗਰਮ ਗਰਮ ਦੇ ਵਿੱਚ ਚੀਨੀ, ਕਿਉਂਕਿ ਗਰਮ ਦੇ ਵਿੱਚ ਚੀਨੀ ਮੈਲਟ ਹੋ ਜੂਗੀ। ਅਤੇ ਹੁਣ ਆਪਾਂ ਇਹਨੂੰ ਮੈਲਟ ਕਰਕੇ ਚੀਨੀ ਭਾਂਡੇ 'ਚ ਕੱਢ ਕੇ ਰੱਖ ਦਾਂਗੇ ਠੰਡਾ ਹੋਣ ਦੇ ਲਈ। ਅਤੇ ਨਾਲ ਹੀ ਆਪਾਂ ਨੇ ਜੋ ਅੰਬ ਲਿਆ ਸੀ, ਉਹਨੂੰ ਅੱਧੇ ਘੰਟੇ ਤੋਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਿਆ। ਹੁਣ ਇਹਨੂੰ ਆਪਾਂ ਅੰਬ ਦੀ ਗੁਠਲੀ ਨੂੰ ਬਾਹਰ ਕੱਢਾਂਗੇ ਚਾਕੂ ਦੀ ਮਦਦ ਦੇ ਨਾਲ, ਜੋ ਕਿ ਥੋੜ੍ਹਾ ਮੁਸ਼ਕਲ ਲੱਗਦੀ ਹੈ ਕੱਢਣ ਦੇ ਵਿੱਚ। ਇਸ ਤਰ੍ਹਾਂ ਕੱਟ ਕੱਟ ਕੇ ਆਪਾਂ ਇਹਨੂੰ ਸਾਰੀ ਸਾਈਡ ਤੋਂ ਹੁਣ ਮੈਂ ਦੂਆ ਚਾਕੂ ਲਿਆ, ਉਹ ਥੋੜ੍ਹਾ ਲੰਬਾਈ ਘੱਟ ਸੀ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਤੋਂ ਇਹਨੂੰ ਕਟਿੰਗ ਕਰਦੇ ਹੋਏ ਗੁਠਲੀ ਨੂੰ ਬਾਹਰ ਕੱਢ ਲਿਆ। ਤੇ ਜੋ ਆਪਣੀ ਰਬੜੀ ਸੀ ਠੰਡੀ ਹੋ ਚੁੱਕੀ ਆ, ਉਹਨੂੰ ਆਪਾਂ ਅੰਬ ਦੇ ਵਿੱਚ ਸਟਫਿੰਗ ਕਰ ਦਾਂਗੇ। ਸਟਫਿੰਗ ਕਰਨ ਤੋਂ ਬਾਅਦ ਆਪਾਂ ਕਿਸੇ ਭਾਂਡੇ ਦੇ ਵਿੱਚ ਸੈੱਟ ਕਰਕੇ ਇਹਨੂੰ ਫਰਿੱਜ 'ਚ ਰੱਖ ਦਿੱਤਾ ਰਾਤ ਦੇ ਲਈ। ਹੁਣ ਸਵੇਰ ਹੋਣ 'ਤੇ ਆਪਾਂ ਨੇ ਇਹਨੂੰ ਕੱਢ ਲਿਆ ਤੇ ਆਪਣੀ ਮੈਂਗੋ ਕੁਲਫੀ ਬਣ ਕੇ ਤਿਆਰ ਹੋ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਛਿੱਲਾਂਗੇ ਇਹਦਾ ਛਿਲਕਾ। ਤੇ ਬਹੁਤ ਹੀ ਠੰਡਾ ਹੋਇਆ ਪਿਆ, ਥੋੜ੍ਹਾ ਮੁਸ਼ਕਲ ਲੱਗ ਰਿਹਾ। ਕਿਸੇ ਕੱਪੜੇ ਦੀ ਮਦਦ ਨਾਲ ਫੜ ਕੇ ਆਪਾਂ ਇਹਨੂੰ ਛਿੱਲ ਸਕਦੇ ਹਾਂ। ਇਸ ਤਰ੍ਹਾਂ ਆਪਾਂ ਘਰੇ ਹੀ ਤਰ੍ਹਾਂ ਤਰ੍ਹਾਂ ਦੀਆਂ ਠੰਡੀਆਂ ਚੀਜ਼ਾਂ ਬਣਾ ਕੇ ਖਾ ਸਕਦੇ ਹਾਂ ਤੇ ਨਾਲੇ ਬਣਾਉਣੀਆਂ ਸੁਖਾਲੀਆਂ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਜਿਵੇਂ ਛੁੱਟੀਆਂ 'ਚ ਆਏ ਹੋਏ ਆ ਬੱਚੇ ਨਾਨਕੇ, ਤਾਂ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿਓ ਉਹਨਾਂ ਨੂੰ ਘਰੇ ਹੀ, ਤੇ ਨਾਲੇ ਬੱਚੇ ਖੁਸ਼ ਤੇ ਨਾਲੇ ਬਹਾਨੇ ਨਾਲ ਆਪਾਂ ਖਾ ਲੈਂਦੇ ਹਾਂ। ਬਹੁਤ ਹੀ ਮੁਸ਼ਕਿਲ ਨਾਲ ਛਿੱਲਿਆ ਜਾ ਰਿਹਾ ਕਿਉਂਕਿ ਅੰਬ ਪੂਰਾ ਠੰਡਾ ਹੋ ਚੁੱਕਿਆ। ਲਓ ਜੀ, ਹੁਣ ਆਪਣਾ ਅੰਬ ਛਿੱਲਿਆ ਗਿਆ। ਹੁਣ ਆਪਾਂ ਇਹਨੂੰ ਪੀਸਸ ਦੇ ਵਿੱਚ ਕੱਟ ਕਰ ਲਵਾਂਗੇ, ਜੋ ਦੇਖਣ ਨੂੰ ਬਹੁਤ ਹੀ ਸੋਹਣਾ ਤੇ ਖਾਣ ਲਈ ਬਹੁਤ ਹੀ ਸਵਾਦਿਸ਼ਟ ਬਣਿਆ। ਜੇਕਰ ਵੀਡੀਓ ਵਧੀਆ ਲੱਗੀ ਹੋਏ, ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।